ਤੁਹਾਡੇ ਨਾਮ ਦਾ ਪਹਿਲਾ ਅੱਖਰ ਤੁਹਾਡੀ ਸਾਰੀ ਪੋਲ ਖੋਲ ਦੇਵੇਗਾ। ਇਹ ਆਪਾਂ ਪਾਰਟ ਪਹਿਲਾਂ ਵੀ ਆਇਆ ਤੇ ਆਪਾਂ ਪਾਰਟ ਸੈਕਿੰਡ ਲੈ ਕੇ ਆਏ ਹਾਂ। ਪਹਿਲਾ ਪਾਰਟ ਦਾ ਲਿੰਕ ਹੇਠਾਂ ਵੀਡੀਓ ਵਿੱਚ ਦਿੱਤਾ ਹੈ। ਤੇ ਅੱਜ ਆਪਾਂ ਗੱਲ ਕਰਾਂਗੇ ਕਿਉਂ ਇਹ ਲੋਕ ਜ਼ਿੰਦਗੀ ਵਿੱਚ ਬਹੁਤ ਕੁਝ ਪ੍ਰਾਪਤ ਕਰਨ ਦੀ ਇੱਛਾ ਨਹੀਂ ਰੱਖਦੇ, ਪਰ ਕਿਸਮਤ ਉਹਨਾਂ ਨੂੰ ਸਭ ਕੁਝ ਦਿੰਦੀ ਹੈ। ਉਹ ਸੁਭਾਅ ਤੋਂ ਸੱਚੇ ਅਤੇ ਇਮਾਨਦਾਰ ਹਨ। ਨੇਚਰ ਤੋਂ ਵੀ ਕਾਫੀ ਕ੍ਰੀਏਟਿਵ ਹੁੰਦੇ ਹਨ। ਉਹ ਆਪਣੀ ਹੀ ਦੁਨੀਆ ਵਿੱਚ ਗਵਾਚੇ ਰਹਿੰਦੇ ਹਨ। ਪਿਆਰ ਦੀ ਗੱਲ ਕਰੀਏ ਤਾਂ ਇਹ ਆਪਣੇ ਸਾਥੀ ਨਾਲ ਜ਼ਿਆਦਾ ਟਾਈਮ ਚੱਲ ਨਹੀਂ ਸਕਦੇ। ਕਦੇ ਸੋਚਾਂ ਵਿੱਚ ਤੇ ਕਦੇ ਕੰਮਾਂ ਵਿੱਚ ਉਹਨਾਂ ਨੂੰ ਅਸਮਾਨਤਾ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ। ਵੈਸੇ ਆਪਣੇ ਵੱਲ ਕਿਸੇ ਨੂੰ ਵੀ ਆਸਾਨੀ ਨਾਲ ਖਿੱਚ ਲਿਆਉਂਦੇ ਹਨ। ਜੋ ਤੁਹਾਨੂੰ ਪਤਾ ਆਸਾਨੀ ਨਾਲ ਕੰਮ ਹੋ ਜੇ, ਉਹ ਜ਼ਿਆਦਾਤਰ ਨਹੀਂ ਟਿਕ ਸਕਦਾ ਤੇ ਇੱਥੇ ਹੀ ਆਪਣੀ ਗੱਲ ਆਉਂਦੀ ਹੈ ਕਿ ਉਹ ਟਿਕ ਨਹੀਂ ਸਕਦੇ ਸੀ ਤੇ ਇਸ ਕਰਕੇ ਜ਼ਿਆਦਾ ਟਾਈਮ ਉਹਨਾਂ ਦੀ ਕਿਸੇ ਨਾਲ ਨਿਭਦੀ ਨਹੀਂ ਹੈਗੀ। ਤੇ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਆਰ ਨਾਮ। ਆਰ ਇਸ ਅੱਖਰ ਦੇ ਨਾਮ ਵਾਲੇ ਲੋਕ ਜ਼ਿਆਦਾ ਸੋਸ਼ਲ ਲਾਈਫ ਜਿਉਣਾ ਪਸੰਦ ਨਹੀਂ ਕਰਦੇ। ਹਾਲਾਂਕਿ ਉਹਨਾਂ ਲਈ ਪਰਿਵਾਰਿਕ ਬਹੁਤ ਮਾਇਨੇ ਰੱਖਦੇ ਹਨ, ਠੀਕ ਹੈ। ਅਤੇ ਇਹ ਪੜ੍ਹਨਾ ਲਿਖਣਾ ਪਸੰਦ ਨਹੀਂ ਕਰਦੇ। ਉਹਨਾਂ ਨੂੰ ਉਹ ਕੰਮ ਕਰਨ ਵਿੱਚ ਮਜ਼ਾ ਨਹੀਂ ਆਉਂਦਾ ਜੋ ਭੀੜ ਕਰਦੀ ਹੈ। ਇਹ ਉਹ ਕੰਮ ਕਰਨਾ ਚਾਹੁੰਦੇ ਹਨ ਜੋ ਹੋਰ ਕੋਈ ਨਹੀਂ ਕਰ ਸਕਦਾ। ਇਸ ਅੱਖਰ ਦੇ ਨਾਮ ਵਾਲੇ ਲੋਕ ਬਹੁਤ ਤੇਜ਼ੀ ਨਾਲ ਤਰੱਕੀ ਕਰਦੇ ਹਨ ਅਤੇ ਧਨ ਦੀ ਕੋਈ ਕਮੀ ਨਹੀਂ ਹੁੰਦੀ ਹੈ। ਇਹ ਦਿਖਣ ਵਿੱਚ ਬਹੁਤ ਸੋਹਣੇ ਹੁੰਦੇ ਹਨ ਅਤੇ ਉਹਨਾਂ ਲੋਕਾਂ ਵੱਲ ਜ਼ਿਆਦਾ ਆਕਰਸ਼ਿਤ ਹੁੰਦੇ ਹਨ ਜਿਨ੍ਹਾਂ ਕੋਲ ਸੋਚ ਅਤੇ ਉੱਚੀ ਬੁੱਧੀ ਹੁੰਦੀ ਹੈ। ਹਾਲਾਂਕਿ ਮੈਰਿਜ ਲਾਈਫ ਜੀਵਨ ਹਮੇਸ਼ਾ ਉਤਰਾਅ ਚੜ੍ਹਾਅ ਨਾਲ ਭਰਿਆ ਹੁੰਦਾ ਹੈ। ਇਹ ਬਿਲਕੁਲ ਸਹੀ ਹੈ ਸਾਰਾ। ਆਰ ਨਾਮ ਤੋਂ ਮੈਂ ਖੁਦ ਹਾਂ ਤੇ ਮੈਂ ਤੁਹਾਨੂੰ ਇਹਦਾ ਦੱਸ ਸਕਦੀ ਹਾਂ ਕਿ ਇਹ ਬਿਲਕੁਲ ਸਹੀ ਹੈ। ਮੈਂ ਇੱਦਾਂ ਦੀ ਹੈਗੀ ਹਾਂ, ਬਟ ਫਿਰ ਵੀ ਦੂਜੇ ਜਾਣੇ ਨੂੰ ਜ਼ਿਆਦਾ ਪਤਾ ਹੁੰਦਾ ਹੈ, ਆਪਦੇ ਮੂੰਹੋਂ ਮਤਲਬ ਸਹੀ ਨਹੀਂ ਕਹਿਣਾ ਚਾਹੀਦਾ। ਤੇ ਪੀ ਨਾਮ ਤੇ ਮੇਰੇ ਹਸਬੈਂਡ ਦੇ ਨੇ ਤੇ ਜੇ ਨਾਮ ਤੇ ਮੇਰੇ ਬੱਚੇ ਹੁੰਦੇ ਹਨ। ਤੇ ਅਸੀਂ ਠੀਕ ਹਾਂ ਕਿ ਵਿੱਚੋਂ 60, 60, 70, 80% ਤਕਰੀਬਨ ਸਕੇ। ਅੱਗੇ ਵੀਡੀਓ ਦੇਖਣ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ ਪਰ ਇਸ ਨੂੰ ਦੋਸਤਾਂ ਨਾਲ ਸ਼ੇਅਰ ਕਰੋ ਤੇ ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ ਅਤੇ ਘੰਟੀ ਦਾ ਆਈਕਨ ਨੂੰ ਦਬਾਓ ਤਾਂ ਜੋ ਹੋਰ ਦੋਸਤਾਂ ਨੂੰ ਸੁਣੀਏ। ਚਲੋ, ਇਹ ਅੱਖਰ ਨਾਮ ਵਾਲੇ ਐਸ, ਜਿਹੜੇ ਇਸ ਐਸ ਨਾਮ ਦੇ ਅੱਖਰ ਵਾਲੇ ਲੋਕ ਬਹੁਤ ਮਿਹਨਤੀ ਹੁੰਦੇ ਹਨ। ਉਹ ਗੱਲਾਂ ਦੇ ਇੰਨੇ ਅਮੀਰ ਹੁੰਦੇ ਹਨ ਕਿ ਦੂਜੇ ਵਿਅਕਤੀ ਨੂੰ ਉਹਨਾਂ ਵੱਲ ਆਪਣੇ ਆਕਰਸ਼ਿਤ ਹੋ ਜਾਂਦੇ ਹੈ। ਉਹ ਦਿਮਾਗ ਤੋਂ ਤੇਜ਼ ਅਤੇ ਪੂਰੇ ਸੋਚ ਵਿਚਾਰ ਕਰਕੇ ਤੇ ਸਮਝ ਕੇ ਕੰਮ ਕਰਦੇ ਹਨ। ਵਾਹ। ਉਹ ਆਪਣੀਆਂ ਚੀਜ਼ਾਂ ਨੂੰ ਸਾਂਝਾ ਕਰਨਾ ਪਸੰਦ ਨਹੀਂ ਕਰਦੇ। ਉਹ ਦਿਲ ਦੇ ਮਾੜੇ ਨਹੀਂ ਹੁੰਦੇ, ਪਰ ਉਹਨਾਂ ਦੇ ਗੱਲਬਾਤ ਕਰਨ ਦਾ ਅੰਦਾਜ਼ ਉਹਨਾਂ ਨੂੰ ਹੋਰਾਂ ਤੋਂ ਵੱਖਰਾ ਬਣਾਉਂਦਾ ਹੈ। ਇਹ ਬਹੁਤ ਵਧੀਆ ਸੀ ਇਹਨਾਂ ਦੇ ਐਸ ਨਾਮ ਵਾਲੇ, ਜਿਹੜੇ ਕਿ ਸੋਚ ਸਮਝ ਕੇ ਕੰਮ ਕਰਦੇ ਨੇ।
ਲੋਕਾਂ ਦੇ ਸਾਹਮਣੇ ਬੁਰਾ ਬਣਾ ਦਿੰਦਾ ਹੈ। ਜਦੋਂ ਪਿਆਰ ਦੀ ਗੱਲ ਆਉਂਦੀ ਹੈ ਤਾਂ ਉਹ ਸ਼ਰਮੀਲੇ ਹੁੰਦੇ ਹਨ। ਇਹ ਬਹੁਤ ਜ਼ਿਆਦਾ ਸੋਚਦੇ ਰਹਿੰਦੇ ਆ, ਪਰ ਇਹ ਨਹੀਂ ਜਾਣਦੇ ਕਿ ਪਿਆਰ ਲਈ ਕੋਈ ਪਹਿਲ ਕਿਵੇਂ ਕਰੀਏ। ਉਹ ਪਿਆਰ ਦੇ ਮਾਮਲੇ ਵਿੱਚ ਸਭ ਤੋਂ ਗੰਭੀਰ ਹੁੰਦੇ ਹਨ। ਤੇ ਟੀ ਨਾਮ, ਇਹ ਲੋਕ ਖਰਚਣ ਦੇ ਮਾਮਲੇ ਵਿੱਚ ਬਹੁਤ ਖੁੱਲ੍ਹੇ ਹੱਥ ਵਾਲੇ ਹਨ। ਇਹ ਮਨਮੋਹਕ ਦਿੱਖ ਵਾਲੇ ਲੋਕ ਵੀ ਬਹੁਤ ਖੁਸ਼ ਤੇ ਮਿਜ਼ਾਜ ਵਾਲੇ ਹੁੰਦੇ ਹਨ। ਉਹ ਸਖਤ ਮਿਹਨਤ ਕਰਨਾ ਪਸੰਦ ਨਹੀਂ ਕਰਦੇ, ਪਰ ਉਹਨਾਂ ਕੋਲ ਕਦੇ ਵੀ ਪੈਸੇ ਦੀ ਕਮੀ ਨਹੀਂ ਹੁੰਦੀ। ਆਪਣੀਆਂ ਭਾਵਨਾਵਾਂ ਨੂੰ ਆਸਾਨੀ ਨਾਲ ਕਿਸੇ ਨਾਲ ਸਾਂਝਾ ਨਹੀਂ ਕਰਦੇ। ਪਿਆਰ ਦੀ ਗੱਲ ਕਰੀਏ ਤਾਂ ਉਹ ਰਿਸ਼ਤਿਆਂ ਨੂੰ ਲੈ ਕੇ ਬਹੁਤ ਰੋਮਾਂਟਿਕ ਹੁੰਦੇ ਹਨ। ਵਾਹ! ਟੀ ਨਾਮ ਤੋਂ ਦੱਸੋ ਜਿਹੜਾ ਟੀ ਨਾਮ ਤੋਂ ਹੈਗਾ। ਮੈਨੂੰ ਤਾਂ ਕੋਈ ਪਤਾ ਨਹੀਂ ਕਿਸੇ ਟੀ ਨਾਂ ਤੋਂ ਲੋਕ ਬਾਰੇ ਜਿਹਦੇ ਕੋਲ ਕੋਈ ਪੈਸੇ ਦੀ ਕਮੀ ਨਾ ਹੋਵੇ, ਠੀਕ ਹੈ, ਕਿਉਂਕਿ ਭੱਜ ਦੌੜ ਦੀ ਜ਼ਿੰਦਗੀ ਵਿੱਚ ਪੈਸੇ ਦੀ ਕਮੀ ਹਮੇਸ਼ਾ ਰਹਿ ਜਾਂਦੀ ਹੈ, ਪਰ ਉਹਨਾਂ ਨੂੰ ਚੀਜ਼ਾਂ ਨੂੰ ਗੁਪਤ ਰੱਖਣ ਦੀ ਆਦਤ ਹੁੰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਕਿ ਯੂ ਨਾਮ ਤੋਂ ਹੈ। ਇਸ ਅੱਖਰ ਨਾਲ ਸ਼ੁਰੂ ਹੋਣ ਵਾਲੇ ਨਾਮ ਵਾਲੇ ਲੋਕ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਨ, ਪਰ ਉਹਨਾਂ ਦੇ ਕੰਮ ਵਿਗੜਨ ਵਿੱਚ ਦੇਰ ਨਹੀਂ ਲੱਗਦੀ। ਵਾਹ! ਕਿਸੇ ਦਾ ਦਿਲ ਕਿਵੇਂ ਜਿੱਤਣਾ ਹੈ, ਇਹਨਾਂ ਦਾ ਸਿੱਖਣਾ ਚਾਹੀਦਾ ਹੈ। ਉਹ ਕਿਸੇ ਤਰ੍ਹਾਂ ਦੂਜਿਆਂ ਲਈ ਸਮਾਂ ਕੱਢ ਹੀ ਲੈਂਦੇ ਹਨ। ਇਹ ਬਹੁਤ ਹੀ ਹੁਸ਼ਿਆਰ ਹੁੰਦੇ ਹਨ। ਇਹ ਪਿੱਛੇ ਮੁੜ ਕੇ ਨਹੀਂ ਦੇਖਦੇ। ਇਹ ਚਾਹੁੰਦੇ ਹਨ ਕਿ ਇਹਨਾਂ ਦਾ ਸਾਥੀ ਹਮੇਸ਼ਾ ਭੀੜ ਤੋਂ ਵੱਖਰਾ ਨਜ਼ਰ ਆਵੇ, ਭਾਵੇਂ ਉਹ ਤੁਹਾਡੇ ਨਾਲ ਨਹੀਂ ਹੋਵੇ। ਇਹ ਹਰ ਸਮੇਂ ਉਸ ਦੇ ਖਿਆਲਾਂ ਵਿੱਚ ਡੁੱਬੇ ਰਹਿਣਾ ਪਸੰਦ ਕਰਦੇ ਹਨ। ਆਪਣੀ ਖੁਸ਼ੀ ਤੋਂ ਪਹਿਲਾਂ ਆਪਣੇ ਸਾਥੀ ਦੀ ਖੁਸ਼ੀ ਦਾ ਧਿਆਨ ਰੱਖਦੇ ਹਨ। Wow, good. ਤੇ ਹੁਣ ਤੁਸੀਂ ਦੱਸੋ ਯੂ ਨਾਮ ਤੋਂ ਕਿਹੜੇ ਕਿਹੜੇ ਹੈਗੇ ਨੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇੱਦਾਂ ਦੇ ਹੀ ਹੈਗੇ ਜੇ ਕਿ ਨਹੀਂ ਹੈਗੇ ਜੇ, ਤੇ ਸ਼ੇਅਰ ਜ਼ਰੂਰ ਕਰਿਓ। ਤੇ ਸਾਰੇ ਨਾਮਾਂ ਵਾਲੇ ਹੀ ਵੈਸੇ ਤਾਂ ਕਰਦੇ ਆ ਸ਼ੇਅਰ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਵੀ ਨਾਮ ਦੇ ਲੋਕਾਂ ਬਾਰੇ। ਸੁਭਾਅ ਦੇ ਥੋੜ੍ਹੇ ਢਿੱਲੇ ਹੁੰਦੇ ਹਨ। ਉਹ ਉਹੀ ਕਰਦੇ ਹਨ ਜੋ ਉਹਨਾਂ ਨੂੰ ਚੰਗਾ ਲੱਗਦਾ ਹੈ। That's good. ਉਹ ਦਿਲ ਦੇ ਬਹੁਤ ਸਾਫ਼ ਹੁੰਦੇ ਹਨ, ਪਰ ਇਹ ਆਪਣੇ ਵਿਚਾਰ ਕਿਸੇ ਨਾਲ ਸਾਂਝੇ ਕਰਨਾ ਪਸੰਦ ਨਹੀਂ ਕਰਦੇ। ਤੁਸੀਂ ਉਹਨਾਂ ਨੂੰ ਪਾਬੰਦੀਆਂ ਦੇ ਅਧੀਨ ਰੱਖ ਕੇ ਉਹਨਾਂ ਤੋਂ ਕੁਝ ਨਹੀਂ ਕਰਵਾ ਸਕਦੇ। ਪਿਆਰ ਬਾਰੇ ਗੱਲ ਕਰੀਏ ਤਾਂ ਉਹ ਕਦੇ ਵੀ ਆਪਣਾ ਪਿਆਰ ਦਾ ਇਜ਼ਹਾਰ ਨਹੀਂ ਕਰਦੇ। ਤੁਸੀਂ ਉਹਨਾਂ ਚੀਜ਼ਾਂ ਤੋਂ ਵੀ ਬਹੁਤ ਸਾਰੀਆਂ ਡੂੰਘੀਆਂ ਗੱਲਾਂ ਕੱਢ ਲੈਂਦੇ ਹੋ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੁੰਦਾ, ਜਾਂ ਉਹਨਾਂ ਗੱਲਾਂ ਤੋਂ ਮਜ਼ਾਕ ਵਿੱਚ ਕਹੀਆਂ ਜਾਂਦੀਆਂ ਹਨ। ਕਈ ਵਾਰ ਇਹ ਚੀਜ਼ਾਂ ਤੁਹਾਡੇ ਲਈ ਮੁਸੀਬਤ ਪੈਦਾ ਕਰਦੀਆਂ ਹਨ।
ਠੀਕ ਹੈ, ਠੀਕ ਸੀ। ਵੀ ਨਾਂ ਤੋਂ ਤਾਂ ਬਹੁਤ ਨਾਂ ਹੋ ਸਕਦੇ ਨੇ, ਠੀਕ ਹੈ। ਤੇ ਤੁਸੀਂ ਦੱਸੋ ਕਿ ਤੁਹਾਡੇ ਕੋਈ ਵੀ ਨਾਮ ਵਾਲਾ ਅੱਖਰ ਹੋਵੇ ਤੇ ਉਹ ਵੀ ਇੱਦਾਂ ਦਾ ਹੋਵੇ। ਡਬਲਯੂ, ਇਸ ਅੱਖਰ ਦੇ ਨਾਮ ਵਾਲੇ ਲੋਕ ਬਹੁਤ ਸੰਕੁਚਿਤ ਦਿਲ ਦੇ ਹੁੰਦੇ ਹਨ। ਉਹ ਇੱਕੋ ਮਾਰਗ 'ਤੇ ਚੱਲਦੇ ਹੋਏ ਬੋਰ ਨਹੀਂ ਹੁੰਦੇ। ਉਹ ਈਗੋ ਭਾਵਨਾਵਾਂ ਨਾਲ ਭਰੇ ਹੁੰਦੇ ਹਨ। ਉਹ ਜਿੱਥੇ ਵੀ ਰਹਿੰਦੇ ਹਨ, ਉਹ ਆਪਣੀਆਂ ਹੀ ਸੁਣਾਉਣ ਲੱਗ ਪੈਂਦੇ ਹਨ, ਜਿਸ ਕਾਰਨ ਸਾਹਮਣੇ ਵਾਲਾ ਵਿਅਕਤੀ ਉਹਨਾਂ ਤੋਂ ਦੂਰ ਭੱਜ ਜਾਂਦਾ ਹੈ। ਹਾਲਾਂਕਿ ਹਰ ਮਾਮਲੇ ਵਿੱਚ ਸਫਲਤਾ ਉਹਨਾਂ ਦੀਆਂ ਮੁੱਠੀ ਵਿੱਚ ਹੁੰਦੀ ਹੈ। ਮੁਹੱਬਤ ਦੀ ਗੱਲ ਕਰਦੇ ਹੋਏ ਉਹ ਨਾ ਨਾ ਕਰਦੇ ਹੀ ਅੱਗੇ ਵੱਧ ਜਾਂਦੇ ਹਨ। ਹਾਲਾਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਦਿਖਾਵਾ ਪਸੰਦ ਨਹੀਂ ਹੈ। ਇਹ ਆਪਣੇ ਸਾਥੀ ਨੂੰ ਉਸ ਰੂਪ ਵਿੱਚ ਸਵੀਕਾਰ ਕਰਨਾ ਪਸੰਦ ਨਹੀਂ ਕਰਦੇ ਜਿਵੇਂ ਕਿ ਉਹ ਅਸਲ ਵਿੱਚ ਹੁੰਦੇ ਹਨ। ਉਹਨਾਂ ਦਾ ਕੋਈ ਵੱਖਰਾ ਰੂਪ ਉਹ ਪਸੰਦ ਕਰਦੇ ਹਨ, ਠੀਕ ਹੈ। ਡਬਲਯੂ ਨਾਮ ਵਾਲੇ ਲੋਕ ਜ਼ਰੂਰ ਕਰਿਆ ਜੇ ਕਮੈਂਟ। ਅੱਗੇ ਆਪਾਂ ਆਉਣੇ ਆ ਐਕਸ ਨਾਮ ਦੇ। ਐਕਸ ਇਸ ਅੱਖਰ ਨਾਮ ਵਾਲੇ ਲੋਕ ਹਰ ਪੱਖ ਤੋਂ ਪਰਫੈਕਟ ਹੁੰਦੇ ਹਨ ਕੁਝ, ਪਰ ਉਹ ਨਾ ਚਾਹੁੰਦੇ ਹੋਏ ਵੀ ਗੁੱਸੇ ਦਾ ਸ਼ਿਕਾਰ ਹੋ ਜਾਂਦੇ ਹਨ। ਉਹ ਆਪਣੇ ਕੰਮ ਹੌਲੀ ਕਰਨਾ ਪਸੰਦ ਨਹੀਂ ਕਰਦੇ। ਉਹ ਆਪਣੇ ਕੰਮ ਨੂੰ ਜਲਦੀ ਪੂਰਾ ਕਰਨ ਵਿੱਚ ਵਿਸ਼ਵਾਸ ਰੱਖਦੇ ਹਨ। ਬਹੁਤ ਜਲਦੀ ਚੀਜ਼ਾਂ ਤੋਂ ਬੋਰ ਹੋ ਜਾਂਦੇ ਹਨ। ਇੱਥੋਂ ਤੱਕ ਕਿ ਉਹ ਖੁਦ ਵੀ ਨਹੀਂ ਜਾਣਦੇ ਕਿ ਉਹ ਕੀ ਕਰਨ ਵਾਲੇ ਹਨ। ਪਿਆਰ ਦੇ ਮਾਮਲੇ ਵਿੱਚ ਉਹ ਫਲਰਟ ਮਤਲਬ ਧੋਖੇਬਾਜ਼ੀ ਕਰਨਾ ਜ਼ਿਆਦਾ ਪਸੰਦ ਕਰਦੇ ਹਨ। ਉਹ ਕਈ ਰਿਸ਼ਤਿਆਂ ਨੂੰ ਇੱਕ ਸਾਥ ਬਣਾ ਕੇ ਅੱਗੇ ਵਧਣ ਦੀ ਹਿੰਮਤ ਇਹਨਾਂ ਵਿੱਚ ਹੁੰਦੀ ਹੈ। ਇੱਕੋ ਸਾਥ ਮਤਲਬ ਕਿ ਦੋ ਦੋ ਤਿੰਨ ਤਿੰਨ ਰਿਸ਼ਤੇ ਬਣਾ ਕੇ ਅਤੇ ਉਹਨਾਂ ਨੂੰ ਅਗਾਂਹ ਲੈ ਜਾਂਦੇ ਨੇ। ਵਾਈ, ਜਿਨ੍ਹਾਂ ਦਾ ਨਾਮ ਵਾਈ ਇਸ ਅੱਖਰ ਨਾਲ ਸ਼ੁਰੂ ਹੁੰਦਾ ਹੈ, ਇਸ ਲੋਕਾਂ ਤੋਂ ਕਦੇ ਵੀ ਸਲਾਹ ਲਓ, ਤੁਹਾਨੂੰ ਹਮੇਸ਼ਾ ਸਹੀ ਰਸਤਾ ਦਿਖਾਉਣਗੇ। ਖਰਚਿਆਂ ਬਾਰੇ ਕਦੇ ਨਹੀਂ ਸੋਚਦੇ, ਬਸ ਇਹਨਾਂ ਨੂੰ ਚੰਗਾ ਖਾਣਾ ਮਿਲੇ ਤਾਂ ਇਹ ਹਮੇਸ਼ਾ ਖੁਸ਼ ਰਹਿੰਦੇ ਹਨ। ਇਹ ਚੰਗੀ ਸ਼ਖਸੀਅਤ ਦੇ ਰਾਜੇ ਹੁੰਦੇ ਹਨ। ਉਹ ਦੂਰੋਂ ਹੀ ਲੋਕਾਂ ਨੂੰ ਪੜ੍ਹ ਲੈਂਦੇ ਹਨ। ਇਹਨਾਂ ਨੂੰ ਜ਼ਿਆਦਾ ਗੱਲ ਕਰਨਾ ਪਸੰਦ ਨਹੀਂ ਕਰਦੇ। ਦੌਲਤ ਪ੍ਰਾਪਤ ਕਰਨਾ ਯੋਗ ਹੈ, ਪਰ ਇਸ ਨੂੰ ਪ੍ਰਾਪਤ ਕਰਨ ਲਈ ਸਮਾਂ ਲੱਗਦਾ ਹੈ। ਜੇਕਰ ਪਿਆਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਆਪਣੇ ਪਾਰਟਨਰ ਬਾਰੇ ਕੁਝ ਵੀ ਯਾਦ ਨਹੀਂ ਰਹਿੰਦਾ। ਹਾਲਾਂਕਿ ਉਹਨਾਂ ਦੇ ਇਮਾਨਦਾਰ, ਖੁੱਲ੍ਹੇ ਦਿਲ ਅਤੇ ਰੋਮਾਂਟਿਕ ਸੁਭਾਅ ਕਾਰਨ ਉਹਨਾਂ ਦੀ ਹਰ ਗਲਤੀ ਮਾਫ਼ ਹੋ ਜਾਂਦੀ ਹੈ। ਇਹ ਤਾਂ ਆਪਾਂ ਨੂੰ ਪਤਾ, ਰਿਸਪੈਕਟ ਨਾਲ, ਇੱਜ਼ਤ ਨਾਲ ਅਤੇ ਜੇ ਇਮਾਨਦਾਰੀ ਨਾਲ ਹੋਵੇ ਤਾਂ ਜਿਹੜੀਆਂ ਚੀਜ਼ਾਂ ਮੈਨੇਜ ਹੋ ਜਾਂਦੀਆਂ ਨੇ, ਠੀਕ ਹੈ। ਅਤੇ ਅੱਗੇ ਆਪਾਂ ਗੱਲ ਕਰਾਂਗੇ, ਲਾਸਟ ਆਪਣੇ ਕੋਲ ਹੈਗਾ ਜ਼ੈਡ।
ਠੀਕ ਹੈ, ਆਪਾਂ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਸ ਤਰ੍ਹਾਂ ਦੇ ਵਿਅਕਤੀ ਹੁੰਦੇ ਹਨ। ਠੀਕ ਹੈ, ਇਸ ਅੱਖਰ ਦੇ ਨਾਮ ਵਾਲੇ ਲੋਕ ਬਹੁਤ ਜਲਦੀ ਦੂਜਿਆਂ ਨਾਲ ਘੁਲ ਮਿਲ ਜਾਂਦੇ ਹਨ। ਗੰਭੀਰਤਾ ਉਹਨਾਂ ਦੇ ਸੁਭਾਅ ਵਿੱਚ ਹੁੰਦੀ ਹੈ, ਪਰ ਉਹ ਹਰ ਕੰਮ ਬੜੇ ਕੂਲ ਤਰੀਕੇ ਨਾਲ ਕਰਦੇ ਹਨ। ਬੋਲਣ ਵਾਲੇ ਬਿਲਕੁਲ ਸਾਫ਼ ਬੋਲਦੇ ਹਨ ਅਤੇ ਜ਼ਿੰਦਗੀ ਨੂੰ ਹਮੇਸ਼ਾ ਇੰਜੋਏ ਕਰਦੇ ਹਨ। ਉਹਨਾਂ ਚੀਜ਼ਾਂ ਦੇ ਰੋਣ ਧੋਣ ਦੀ ਬਜਾਏ ਉਹਨਾਂ ਨੂੰ ਨਹੀਂ ਮਿਲਦੀਆਂ, ਉਹ ਉਹਨਾਂ ਦੇ ਪਿੱਛੇ ਛੱਡ ਕੇ ਅੱਗੇ ਵਧਣਾ ਪਸੰਦ ਕਰਦੇ ਹਨ। ਉਹ ਦਿਖਾਵਾ ਕਰਨਾ ਪਸੰਦ ਨਹੀਂ ਕਰਦੇ। ਉਹਨਾਂ ਦੀ ਸਾਦਗੀ ਨੂੰ ਵੇਖ ਕੇ ਉਹਨਾਂ ਨੂੰ ਮੂਰਖ ਸਮਝਣਾ ਬਹੁਤ ਮੂਰਖਤਾ ਹੋਵੇਗੀ। ਉਹ ਸੁਭਾਅ ਦੇ ਰੋਮਾਂਟਿਕ ਹੁੰਦੇ ਹਨ। ਕੋਈ ਵੀ ਵਿਅਕਤੀ ਇਹਨਾਂ ਵੱਲ ਬਹੁਤ ਆਸਾਨੀ ਨਾਲ ਆਕਰਸ਼ਿਤ ਹੋ ਜਾਂਦਾ ਹੈ। ਤੁਸੀਂ ਆਪਣੇ ਪਿਆਰ ਦੇ ਸਾਹਮਣੇ ਕਿਸੇ ਨੂੰ ਵੀ ਮਹੱਤਵ ਨਹੀਂ ਦਿੰਦੇ ਹੋ। ਗੁੱਡ। ਠੀਕ ਹੈ, ਤੁਸੀਂ ਦੱਸੋ ਜੈਡ ਨਾਮ ਵਾਲੇ ਵੀ ਥੋੜ੍ਹੇ ਜਿਹੇ ਨਾਂ ਇੱਦਾਂ ਦੇ ਨੇ, ਤੁਸੀਂ ਜ਼ਰੂਰ ਦੱਸਿਓ ਜੇ ਕਿ ਉਹ ਕਿੱਦਾਂ ਦੇ ਰੀਅਲ ਵਿੱਚ ਉੱਦਾਂ ਹੁੰਦੀ। ਮੇਰੇ 70, ਤੁਹਾਨੂੰ ਦੱਸਿਆ 70 ਕੁ ਪਰਸੈਂਟ ਕਿਹੋ ਜਿਹੇ ਹੀ ਹੈ। ਅਤੇ ਵੀਡੀਓ ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ।